ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇੱਕ ਬੜੀ ਆਮ ਸਮੱਸਿਆ ਹੈ ਜੀ, ਇਹਦੇ ਬਾਰੇ ਬੜੀ ਜਿੱਤੀ ਰਹਿੰਦੇ ਪਸ਼ੂ ਪਾਲਕ ਵੀ ਜੇਰ ਕਢਵਾਉਣੀ ਚਾਹੀਦੀ ਹੈ ਜਾਂ ਨਹੀਂ ਕਢਵਾਉਣੀ ਚਾਹੀਦੀ। ਬਹੁਤੇ ਬਹੁਤੇ ਪਸ਼ੂ ਪਾਲਕ ਇਹੀ ਕਹਿੰਦੇ ਵੀ ਹਾਂ, ਜੇਰ ਜੇ 6-7 ਘੰਟੇ 'ਚ, 7-8 ਘੰਟੇ 'ਚ ਮੰਨ ਲਓ ਜੇਰ ਨਹੀਂ ਪੈਂਦੀ ਤਾਂ ਜੇਰ ਕਢਵਾ ਲੈਣੀ ਚਾਹੀਦੀ ਹੈ। ਕੁਝ ਬੰਦਿਆਂ ਦਾ ਤਜਰਬਾ ਇਹ ਹੈ ਵੀ ਜੇਰ ਨਹੀਂ ਕਢਵਾਉਣੀ ਚਾਹੀਦੀ। ਆਪਾਂ ਦੋਨੇ ਪਹਿਲੂਆਂ ਬਾਰੇ ਗੱਲ ਕਰਾਂਗੇ। ਦੇਖੋ, ਮੈਂ ਇਸ ਗੱਲ ਨਾਲ ਬੜੀ ਮੇਰੀ ਸਟਰੋਂਗ ਉਹ ਹੈ, ਮਤਲਬ ਕਿ ਮੇਰੀ ਵਿਚਾਰਧਾਰਾ ਇਹੀ ਹੈ ਵੀ ਸਾਨੂੰ ਜੇ ਜੇਰ 8 ਘੰਟੇ ਤੱਕ ਨਹੀਂ ਪੈਂਦੀ ਤਾਂ ਸਾਨੂੰ ਜੇਰ ਕਢਵਾਉਣੀ ਚਾਹੀਦੀ ਹੈ, ਕੋਈ ਇਹ 'ਚ ਦੋ ਰਾਏ ਨਹੀਂ ਹੈਗੀ। ਦੇਖੋ, ਜਿਹੜੇ ਪਸ਼ੂ ਪਾਲਕ ਨਹੀਂ ਕਢਵਾਉਂਦੇ ਨਾ, ਉਹ ਦੇਖੋ ਕੀ ਹੈ, ਕੁਛ ਐਂਟੀਬਾਇਓਟਿਕ ਦੇ ਇੰਜੈਕਸ਼ਨ ਲਾਉਂਦੇ ਰਹਿੰਦੇ ਹੈ, ਕੁਛ ਬਹੁਤ ਸਾਰੇ ਕੁਛ ਓੜ-ਪੋੜ ਕਰਦੇ ਰਹਿੰਦੇ ਹੈ। ਜਿਵੇਂ ਹੋਮਪੈਥਿਕ ਦਵਾਈਆਂ ਦੀ ਆਪਾਂ ਗੱਲ ਕੀਤੀ ਹੈ ਪਹਿਲਾਂ ਵੀ, ਸੀਕਲ ਕੋਰ ਤੇ ਕੈਂਥਾਰਿਸ ਹੈ ਜਿਹੜੀਆਂ, ਉਹ ਬਾਰ-ਬਾਰ ਤੁਸੀਂ ਦੇ ਸਕਦੇ, ਉਹਦੇ ਨਾਲ ਵੀ ਜੇਰ ਪੈਣ ਦੇ ਚਾਂਸ ਵੱਧ ਜਾਂਦੇ ਆ। ਹੁਣ ਦੇਖੋ ਮਸਲਾ ਕੀ ਹੈ, ਜਿਹੜੇ ਲੋਕ ਜੇਰ ਨਹੀਂ ਕਢਵਾਉਂਦੇ ਉਹਦੇ ਵਿੱਚੋਂ 5-10% ਪਸ਼ੂ ਹੀ ਹੁੰਦੇ ਆ ਜਿਨ੍ਹਾਂ 'ਚ ਪੰਗਾ ਨਹੀਂ ਪੈਂਦਾ ਹੈਗਾ। ਦੂਜੇ ਪਸ਼ੂਆਂ 'ਚ ਬਹੁਤ ਵੱਡੇ ਪੰਗੇ ਪੈਣੇ ਸ਼ੁਰੂ ਹੋ ਜਾਂਦੇ ਆ, ਇਨਫੈਕਸ਼ਨ ਬਹੁਤ ਜ਼ਿਆਦਾ ਹੋ ਜਾਂਦੀ ਹੈ, ਸੂਆ ਮਰਨ ਦੇ ਕਿਨਾਰੇ ਪਹੁੰਚ ਜਾਂਦਾ ਹੈ ਤੇ ਮੈਸਟਾਈਟਸ ਹੋ ਜਾਂਦੀ ਹੈ ਬਹੁਤ ਜ਼ਿਆਦਾ, ਔਰ ਪਸ਼ੂ ਦੇ ਰਿਪੀਟਰ ਹੋਣ ਦੇ ਚਾਂਸ ਵੱਧ ਜਾਂਦੇ ਹੈ। ਸੋ ਮੇਨ ਗੱਲ ਇਹ ਹੈ, ਕਰਨਾ ਕੀ ਕੁਝ ਚਾਹੀਦਾ। ਪਹਿਲੀ ਗੱਲ ਤਾਂ ਇਹ ਹੈ, ਜੇ 5-7 ਘੰਟੇ 'ਚ 8 ਘੰਟੇ ਜੇਰ ਨਹੀਂ ਪੈਂਦੀ ਤਾਂ ਤੁਰੰਤ ਕਿਸੇ ਮਾਹਰ ਦੀ ਮਦਦ ਨਾਲ ਜੇਰ ਕਢਵਾਓ, ਪਹਿਲੀ ਗੱਲ। ਦੂਜੀ ਗੱਲ ਕੀ ਹੁੰਦੀ ਹੈ, ਅੱਜ ਕੱਲ੍ਹ ਬਹੁਤ ਵਧੀਆ ਜਿਹੜੀਆਂ ਗੋਲੀਆਂ ਆਉਂਦੀਆਂ ਅੰਦਰ ਰੱਖਣ ਵਾਲੀਆਂ, 3 ਤੋਂ 4 ਦਿਨ ਜਿਹੜੀ ਹੈਗੀ ਪਸ਼ੂ ਦੇ ਵਿੱਚ ਗੋਲੀਆਂ ਜ਼ਰੂਰ ਰਖਾਓ। ਉਹਦੇ ਨਾਲ ਬੱਚੇਦਾਨੀ ਦਾ ਅੰਦਰ ਜਿਹੜਾ ਰਹਿੰਦ ਖੂੰਹਦ ਹੁੰਦੀ ਹੈ ਜੇਰ ਦੀ, ਉਹ ਨਿਕਲਣੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ। ਤੀਜੀ ਗੱਲ ਐਂਟੀਬਾਇਓਟਿਕ ਦਾ, ਜਿਹੜਾ ਇਹ ਕੇਸਾਂ ਦੇ ਵਿੱਚ ਐਂਟੀਬਾਇਓਟਿਕ ਦਾ ਕੋਰਸ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇਹੋ ਜਿਹੇ ਕੇਸਾਂ 'ਚ ਮੈਸਟਾਈਟਸ ਬਹੁਤ ਜ਼ਿਆਦਾ ਸਵੀਅਰ ਹੋ ਜਾਂਦੀ ਹੈ, ਥਣ ਰੋਗ ਦੀ ਪ੍ਰੋਬਲਮ, ਔਰ ਉਹ ਬਹੁਤ ਖਤਰਨਾਕ ਹੋ ਜਾਂਦੀ ਹੈ। ਚੌਥੀ, ਇਹੋ ਜਿਹੇ ਕੇਸਾਂ ਦੇ ਵਿੱਚ ਪਸ਼ੂ ਦੇ ਵਿੱਚ ਜਿਵੇਂ ਹਾਈ ਡੈਂਸਿਟੀ DNS ਅਸੀਂ ਕਹਿ ਦਿੰਦੇ ਹਾਂ, DNS ਹੋ ਗਈ ਜਾਂ ਰਿੰਟੋਜ ਹੋ ਗਈ, ਉਹ 3-4 ਦਿਨ ਲੱਗਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹ ਬਹੁਤ ਜ਼ਰੂਰੀ ਹੈ। ਬਹੁਤ ਸਾਰੇ ਪਸ਼ੂ ਪਾਲਕ ਗਲਤੀ ਕਰਦੇ, ਅਸੀਂ ਇਕੱਲੀਆਂ ਗੋਲੀਆਂ ਰਖਾਉਂਦੇ ਰਹਿੰਦੇ ਹਾਂ, ਇਹ ਕੰਮ ਨਹੀਂ ਕਰਾਉਂਦੇ ਹੈਗੇ। ਗਲੂਕੋਜ਼ ਜਿਹੜਾ ਹੈਗਾ ਨਾੜ ਦੇ ਵਿੱਚ ਜਾਣਾ ਬਹੁਤ ਜ਼ਰੂਰੀ ਹੈ। ਪੰਜਵੀਂ ਚੀਜ਼ ਜਿਹੜੀ ਬਹੁਤ ਜ਼ਿਆਦਾ ਜ਼ਰੂਰੀ ਉਹ ਹੈਗੀ ਮਾਈਫੈਕਸ, ਕੈਲਸ਼ੀਅਮ ਬੋਰੋਗਲੂਕੋਨੇਟ ਜਿਹੜੀ ਹੈਗੀ, ਕੈਲਸ਼ੀਅਮ, ਫਾਸਫੋਰਸ ਤੇ ਮੈਗਨੀਸ਼ੀਅਮ। ਪਹਿਲੇ ਦਿਨ, ਤੀਜੇ ਦਿਨ ਤੇ ਪੰਜਵੇਂ ਦਿਨ ਅਸੀਂ ਇਹ ਜ਼ਰੂਰ ਕਰਨਾ ਹੈ। ਇਹਦੇ ਨਾਲ ਪਸ਼ੂ ਦੀ ਇੱਕ ਤਾਂ ਕੈਲਸ਼ੀਅਮ, ਫਾਸਫੋਰਸ ਤੇ ਮੈਗਨੀਸ਼ੀਅਮ ਦੀ ਘਾਟ ਪੂਰੀ ਹੋਊਗੀ, ਦੂਜਾ ਕੈਲਸ਼ੀਅਮ, ਫਾਸਫੋਰਸ ਤੇ ਮੈਗਨੀਸ਼ੀਅਮ ਦੇਣ ਨਾਲ ਪਸ਼ੂ ਦੀ ਜਿਹੜੀ ਇਮਿਊਨਿਟੀ ਵੀ ਵਧੂਗੀ ਔਰ ਪਸ਼ੂ ਦੀ ਬੱਚੇਦਾਨੀ ਦੇ ਵਿੱਚ ਜਿਹੜੀ ਰਹਿੰਦ ਖੂੰਹਦ ਰਹਿ ਗਈ ਹੈ ਉਹ ਵੀ ਬਹੁਤ ਜਲਦੀ ਤੇ ਬਹੁਤ ਚੰਗੀ ਤਰ੍ਹਾਂ ਕਲੀਅਰ ਹੋਊਗੀ। ਸੋ ਮੇਰੀ ਸਲਾਹ ਬੜੀ ਸਪਸ਼ਟ ਹੈ ਇਹਦੇ ਬਾਰੇ ਵੀ ਜੇ ਜੇਰ ਨਹੀਂ ਪੈਂਦੀ 7-8 ਘੰਟੇ ਤੱਕ ਤਾਂ ਜੇਰ ਕਢਵਾਉਣੀ ਚਾਹੀਦੀ ਹੈ। ਔਰ ਜਿਹੜੇ ਆਪਾਂ 5 ਗੱਲਾਂ ਦੱਸੀਆਂ, ਇਹ ਪੰਜਾਂ ਤੇ ਤੁਸੀਂ ਆਪਣੇ ਮਾਹਰ ਦੀ ਸਲਾਹ ਨਾਲ 100% ਅਮਲ ਕਰਨਾ ਹੈ। ਕੋਈ ਇਹਦੇ ਵਿੱਚ ਉਹ ਨਹੀਂ ਹੈਗਾ, ਕਿਉਂਕਿ ਥੋੜ੍ਹਾ ਜਿਹਾ ਵੀ ਪੰਗਾ ਪੈ ਜਾਂਦਾ ਹੈ। ਬਾਅਦ 'ਚ ਅਸੀਂ ਦੇਖਿਆ ਵੀ 3-3 4-4 ਮਹੀਨੇ ਲੋਕ ਘੁੰਮਦੇ ਰਹਿੰਦੇ ਆ, ਪਸ਼ੂ ਬਹੁਤ ਲਿੱਸੇ ਹੋ ਜਾਂਦੇ ਆ, ਦੁੱਧ ਨਹੀਂ ਦਿੰਦੇ ਹੈਗੇ। ਜੇ ਅਸੀਂ ਇਹ ਸਾਰੀਆਂ ਪੰਜੇ ਜੋ ਆਪਾਂ ਚੀਜ਼ਾਂ ਦੱਸੀਆਂ ਕਰਾਂਗੇ ਤਾਂ ਤੁਹਾਡੀ 70-80% ਤੱਕ ਪਸ਼ੂ ਦੀ ਰਿਕਵਰੀ ਵੀ ਹੋ ਜਾਂਦੀ ਹੈ, ਪਸ਼ੂ ਦੀ ਗੱਭਣ ਹੋਣ ਦੀ ਦਰ ਵੀ ਵੱਧ ਜਾਂਦੀ ਹੈ ਔਰ ਪਸ਼ੂ ਜਿਹੜਾ ਹੈਗਾ ਵੱਡੀਆਂ ਬਿਮਾਰੀਆਂ ਜਿਵੇਂ ਮੈਸਟਾਈਟਸ ਹੈ, ਕੀਟੋਸਿਸ ਹੈ ਜਾਂ ਜਿਹੜਾ ਨੈਗੇਟਿਵ ਐਨਰਜੀ ਬੈਲੈਂਸ ਹੋ ਜਾਂਦਾ, ਉਹ ਸਾਰਿਆਂ ਤੋਂ ਵੀ ਬਚਿਆ ਰਹਿੰਦਾ। ਬਾਕੀ ਦੇਖੋ, ਇਹ ਹੈਗੇ ਖੁਰਾਕੀ ਮਸਲੇ। ਜੇ ਅਸੀਂ ਟਰਾਂਜੀਸ਼ਨ ਪੀਰੀਅਡ ਦੇ ਵਿੱਚ ਸਹੀ ਖੁਰਾਕ ਦਈਏ, ਇਹ ਮਸਲੇ ਪੈਦਾ ਹੀ ਨਹੀਂ ਹੁੰਦੇ। ਮਸਲੇ ਹੁੰਦੇ ਪੈਦਾ ਸੂਣ ਤੋਂ ਪਹਿਲਾਂ ਹੀ ਹੈ, ਕਿਉਂਕਿ ਇਹ ਖੁਰਾਕੀ ਮਸਲੇ ਜੇ ਅਸੀਂ ਖੁਰਾਕ ਨਾਲ ਹੱਲ ਕਰ ਲਈਏ ਤਾਂ ਬਹੁਤ ਜ਼ਿਆਦਾ ਵਧੀਆ, ਨਹੀਂ ਤਾਂ ਇਹ ਜਿਹੜੇ ਖੁਰਾਕੀ ਮਸਲੇ ਆ, ਆਪਾਂ ਹਮੇਸ਼ਾ ਗੱਲ ਕਰਦੇ ਹਾਂ ਵੀ ਦਵਾਈਆਂ ਨਾਲ ਕਦੇ ਵੀ 100% ਨਾ ਹੱਲ ਹੋਏ ਹੈ ਤੇ ਨਾ ਹੱਲ ਹੋਣੇ। ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।